ਆਰਤੀ ਜਾ ਸਦੀ ਨਹੀਂ ਉਸ ਦਿਨ ਦੀ ਕਿੱਥੇ ਸੀ ਇੱਕ ਮਹੀਨੇ ਦੀ ਬੇਟਾ ਹਾਂ ਇੱਕ ਮਹੀਨੇ ਦੀ ਹਾਰ ਪਾਵਾਂਗੇ ਆਰਤੀ ਉਤਾਰਾਂਗੇ ਨਹੀਂ ਹਾਰ ਪਾਵਾਂਗੇ
You are an administrator ਔਰ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ ਆਹ ਦੇਖ ਲਓ ਇਹਨਾਂ ਚੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ ਹੈ?
ਦੱਸੋ ਕਿਹੜਾ ਬੱਚਾ
ਕਿਹੜਾ ਬੱਚਾ ਦੇਖਿਆ ਤੁਸੀਂ
ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਉਹਨਾਂ ਦੇ ਦੁੱਖ ਦੀ ਕੋਈ ਬਰਾਬਰੀ ਹੈ ਕਿੱਦਾਂ ਦੀ ਗੱਲ ਕਰ ਰਹੇ ਹੋ? ਇਹ ਇਹ ਮੌਕਾ ਹੈਗਾ ਤੇ ਕਹਿਣ ਦਾ ਕਿੱਦਾਂ ਦੀ ਗੱਲ ਕਰ
ਦੇਖਣਾ ਸੀ ਮੈਮ ਮੌਕਾ ਤੁਸੀਂ ਪਹਿਲਾਂ ਦੇਖਣਾ ਸੀ ਕਿਉਂ ਆਏ ਹੋ ਅੱਜ ਤੁਸੀਂ ਇੱਕ ਗੱਲ ਦਾ ਜਵਾਬ ਦਿਓ
ਦੇਖੋ ਮੈਂ ਆਪ ਦੇ
ਮੈਡਮ ਬੇਨਤੀ ਕਿਸ ਚੀਜ਼ ਦੀ?
ਅੱਜ ਤੱਕ ਤੁਸੀਂ ਕਿਹਦੇ ਕਹੇ ਤੇ ਰੁਕੇ ਸੀ ਸਾਨੂੰ ਇਹ ਜਵਾਬ
ਕਾਦੀ ਬੇਨਤੀ?
ਕਿਸੇ ਦੇ ਕਹਿਣ ਤੇ ਨਹੀਂ ਮੈਂ ਸਭ ਨੂੰ ਮਿਲੀ ਆ
ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ ਕਿਹਨੂੰ ਮਿਲੇ ਹੋ ਮੈਮ
ਅਸੀਂ ਇਸ ਗੱਲ ਨੂੰ ਨਹੀਂ ਮੰਨ
ਇੱਕ ਇੱਕ ਦਿਨ ਤੇ ਕੋਸ਼ਿਸ਼ ਕੀਤੀ ਹੈਗੀ ਸਭ ਨੂੰ ਮਿਲੀ ਆ ਮੈਂ ਅੱਛਾ ਮੈਂ ਮਾਫੀ
ਮੈਡਮ ਕਿਹੜੇ ਦਿਨ ਕੋਸ਼ਿਸ਼ ਕੀਤੀ ਹੈ ਡੀਐਸਪੀ ਸਾਹਿਬ ਡੀਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ
ਮੈਡਮ ਮੇਰਾ ਬੱਚਾ ਸਮਾਣੇ ਹਸਪੀਟਲ 'ਚ ਸੀਗਾ ਸ਼ਕਲ ਹੀ ਦੇਖੀ ਹੈ ਕਿਸੇ ਨੇ
ਕਿਹੜੇ ਦਿਨ ਆਏ ਨੇ ਮੈਡਮ ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨ ਆਏ ਹੋ
ਬੱਚੇ ਬਗੈਰ ਦੇਖੇ ਤੋਂ ਰਹੇ ਹੈ
ਮੈਂ ਉਹੀ ਕਹਿ ਰਿਹਾ ਤੁਸੀਂ ਅੱਜ ਵੀ ਕੀ ਕਰਨ ਆਏ ਹੋ ਮੈਡਮ
ਟਾਈਮ ਹੀ ਨਹੀਂ ਮਿਲਿਆ ਤਾਂ ਸੜਕ ਦੀ ਖਤਮ ਹੋ ਗਈ
ਸੜਕ ਤੇ ਲੋਕ ਪੁਕਾਰਦੇ ਰਹੇ ਵੀ ਡੀਸੀ ਸਾਹਿਬ ਆ ਹੀ ਜਾਣ ਦੁੱਖ ਸੁੱਖ ਸਾਂਝਾ ਕਰ ਜਾਣ ਤੁਸੀਂ ਤਾਂ ਨਹੀਂ
ਛੱਡੋ ਸਭ ਤੁਹਾਡੇ ਕਿੱਦਾਂ
ਤੁਸੀਂ ਤਾਂ
ਆਏ
ਦੀ ਗੱਲ ਕਰ ਕਿੱਦਾਂ ਨਹੀਂ ਨਹੀਂ ਦੇਖੋ ਛੱਡੋ
ਪੀਐਮ ਮੋਦੀ ਨੂੰ ਪਿੱਛੇ ਛੱਡਤਾ ਬਹੁਤ ਬਹੁਤ ਦੁੱਖ ਦੀ ਗੱਲ ਹੈ ਅਸੀਂ ਬਾਰ-ਬਾਰ ਬਾਰ-ਬਾਰ ਅਸੀਂ
ਦੇਖੋ
ਚਲੋ ਸਾਰਾ ਕੁਝ
ਇਹ ਤਾਂ ਭੈਣ ਜੀ ਤੁਹਾਨੂੰ ਗੱਲ ਮੰਨਣੀ ਪਏਗੀ ਵੀ
ਵੀਡੀਓਜ਼ ਪਾ ਰਹੇ ਹਾਂ ਅਸੀਂ ਕਹਿ ਰਹੇ ਹਾਂ ਤੁਸੀਂ ਆਓ
ਸਾਰਾ ਕੁਝ ਛੱਡ ਦੋ ਤੁਸੀਂ ਸਾਰਾ ਕੁਝ ਛੱਡ ਦੋ ਚਲੋ, ਕੋਈ ਨਹੀਂ, ਤੁਸੀਂ ਕਹਿਤਾ
ਤੁਸੀਂ ਅੱਜ ਆਏ ਹੋ ਤੁਸੀਂ ਕੋਈ ਟਵੀਟ ਕੋਈ ਕੁਝ
ਅਸੀਂ ਸਾਰਾ ਕੁਝ ਛੱਡਤਾ ਜੀ ਅਸੀਂ ਸਾਰਾ ਕੁਝ ਛੱਡਤਾ
ਤੁਸੀਂ ਕਹਿਤਾ ਮੈਂ ਮੰਨ ਮੈਂ ਮਾਫੀ ਤੁਸੀਂ ਕਹਿਤਾ ਮੈਂ
ਅਸੀਂ ਆਪਣੇ ਬੱਚੇ ਛੱਡ ਕੇ ਜਾਣ ਸਾਡੇ ਬੱਚੇ ਸਾਡੇ ਤੋਂ ਚਲੇ ਗਏ
ਤੁਸੀਂ ਕਹਿਤਾ ਤੁਸੀਂ ਕਹਿਤਾ ਤੁਸੀਂ ਕਹਿਤਾ ਮੈਂ
ਬੋਲ।
ਅੰਚਲ ਇਹਨਾਂ ਨੂੰ ਨਾਲ
ਮੈਂ ਹੱਥ ਜੋੜ ਕੇ ਮਾਫੀ ਤੁਸੀਂ ਕਹਿਤਾ
ਮੈਡਮ ਇਹ ਹੈ ਮੇਰੀ ਇੱਕ ਗੱਲ ਦੱਸੋ ਮੇਰੀ
ਫਿਰ ਤੁਹਾਡਾ ਸਮਾਣੇ ਆਉਣ ਦਾ ਬੰਦਾ ਨਹੀਂ ਸੀ।
ਤੁਸੀਂ ਕਹਿਤਾ ਮੈਂ
ਬੇਨਤੀ ਇਹ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ ਆਪਾਂ ਅੱਜ ਆਉਣ ਦਾ ਮੰਤਵ ਕੀ ਹੈ ਚਲੋ ਉਹ ਦੱਸੋ ਅੱਜ ਆਉਣ ਦਾ ਰੀਜ਼ਨ ਕੀ ਹੈ
ਦੇਖੋ ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ ਦੋ ਮਿੰਟ ਦੋ ਮਿੰਟ।
ਅੱਛਾ ਜੀ। ਹਾਂਜੀ, ਬੋਲੋ।
ਦੇਖੋ ਤੁਹਾਡੇ ਦੁੱਖ ਦੇ ਅੱਗੇ ਮੈਂ ਕੁਛ ਨਹੀਂ ਕਹਿ ਕੁਛ ਵੀ ਨਹੀਂ ਇੱਕ ਵੀ ਨਾ ਮੈਂ ਕੁਛ ਕਹਿ ਸਕਦੀ ਨਾ ਮੈਂ ਸੋਚ ਵੀ ਨਹੀਂ ਸਕਦੀ ਮੈਂ ਆਪ ਦੇਖੇ ਬੱਚੇ ਤਾਂ ਮੈਨੂੰ ਪਤਾ ਹੈਗਾ ਮੈਂ ਕੁਛ ਨਹੀਂ ਕਹਿਣਾ ਤੁਸੀਂ ਜੋ ਤੁਹਾਡਾ ਗੁੱਸਾ ਹੈਗਾ ਸਭ ਕੁਝ ਜਾਇਜ਼ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਦੇਖੋ ਮੇਰੀ ਬੇਨਤੀ ਹੈ ਮੈਂ ਕੁਛ ਨਹੀਂ ਕਹਿ ਕੁਛ ਨਹੀਂ ਕੋਈ ਉਹ ਜ- ਕਿਸੇ ਤਰੀਕੇ ਦਾ ਕੁਛ ਨਹੀਂ ਕਿ ਮੈਂ ਕੁਛ ਇੱਕ ਜ- ਬੂੰਦ ਵੀ ਕੁਛ ਉਹਨੂੰ ਜਸਟੀਫਾਈ ਕਰ ਰਹੀ ਹਾਂ ਕੁਛ ਵੀ ਕਰ ਰਹੀ ਹਾਂ ਜਾਂ ਇਹ ਕਹਿ ਰਹੀ ਹਾਂ ਉਹ ਕਹਿ ਰਹੀ ਹਾਂ ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ ਇੱਕ ਮਿੰਟ ਇੰਨਾ ਕੁ ਤਾਂ ਬਣਦਾ ਹੈ ਇੰਨਾ ਕੁ ਵੀ ਨਹੀਂ ਬਣਦਾ ਇੰਨਾ ਕੁ ਵੀ ਨਹੀਂ ਬਣਦਾ, ਠੀਕ ਹੈ ਇੱਕ ਇੱਕ ਮਦਰ ਇੱਕ ਇੱਕ ਫਾਦਰ ਇੰਨਾ ਕੁਛ ਫਿਰ ਵੀ ਜੇ ਤੁਹਾਡੇ ਦਿਲ ਵਿੱਚ ਹੈਗਾ ਮੈਂ ਚੂੰ ਵੀ ਨਹੀਂ ਕਰਾਂ ਬਿਲਕੁਲ ਨਹੀਂ ਮੈਂ ਸੀਧਾ ਮਾਫੀ ਮੰਗਦੀ ਬਿਲਕੁਲ ਨਹੀਂ ਕਹਾਂਗੀ ਕੁਛ ਨਹੀਂ ਕਹਿੰਦੀ ਬਿਲਕੁਲ ਨਹੀਂ ਕੁਛ ਕਹਿੰਦੀ ਤੁਸੀਂ ਕਹਿਤਾ ਤੁਹਾਡਾ ਸਰ ਮੱਥੇ ਹੈਗਾ ਸਾਡੇ ਵਾਸਤੇ ਪਬਲਿਕ ਤੋਂ ਵੜ ਕੇ ਕੁਛ ਨਹੀਂ ਹੈਗਾ
ਬੋਲੋ ਬੋਲੋ ਜੀ ਬੋਲੋ ਕੋਈ ਗੱਲ
ਮੈਡਮ ਪਬਲਿਕ ਨੂੰ ਤੁਸੀਂ ਰੋਲ ਤਾਂ ਮੈਡਮ ਮਹੀਨਾ ਹੋ ਗਿਆ ਪੂਰਾ।
ਠੀਕ
ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਬੈਠੇ ਅਸੀਂ ਰੋ ਨਹੀਂ ਸਕਦੇ ਅਸੀਂ ਹੱਸ ਨਹੀਂ ਸਕਦੇ ਅਸੀਂ ਕੁਝ ਨਹੀਂ ਕਰ ਸਕਦੇ
ਇੱਕ ਮਿੰਟ ਚਲੋ ਮੈਨੂੰ ਇੱਕ ਮਿੰਟ ਸਰ ਮੈਡਮ ਮੈਨੂੰ ਇਹ ਦੱਸੋ ਤੁਸੀਂ ਮੈਨੂੰ ਰੀਜ਼ਨਸ
ਬਿਲਕੁਲ ਠੀਕ ਹੈ
ਫਿਰ ਫਿਰ ਤੁਸੀਂ ਅੱਜ ਸਾਨੂੰ 30 ਦਿਨ
ਤਾਂ ਦੱਸ ਦਿਓ
ਆ ਜਾਓ
ਬਾਅਦ ਕਹਿ ਰਹੇ ਹੋ ਜੀ ਮਾਫੀ ਮੰਗਦੇ ਹੋ ਕਿਸ ਤੋਂ ਮਾਫੀ ਮੰਗ ਰਹੇ ਹੋ ਮੈਮ ਤੁਸੀਂ
ਤੁਸੀਂ ਸਾਨੂੰ ਰੀਜ਼ਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ ਹਾਂਜੀ ਇੱਕ
ਇੱਕ ਮਿੰਟ ਇੱਕ ਮਿੰਟ
ਇਹ ਤਾਂ ਗਲਤ ਗੱਲ
ਮਿੰਟ ਚਲੋ ਮੈਨੂੰ ਸਾਨੂੰ ਰੀਜ਼ਨ ਦੱਸ ਦਿਓ ਵੀ ਤੁਸੀਂ ਕਿਉਂ ਨਹੀਂ ਆਏ
ਤੁਸੀਂ ਕਿਉਂ ਨਹੀਂ ਆਏ
ਅਸੀਂ ਸੇਮ ਡੇ ਅਮਰ ਹਸਪੀਟਲ ਗਏ
ਮੈਂ ਦੋ
ਇੱਕ ਮਿੰਟ ਜੀ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਬੋਲਣ ਦਿਓ ਚਲੋ
ਮੈਡਮ ਕੀ ਅਮਰ ਹਸਪੀਟਲ ਜਾ ਕੇ ਗੱਲ ਖਤਮ ਹੋ ਗਈ?
ਕੋਈ ਨਹੀਂ ਤੁਸੀਂ ਨਾ ਕਰੋ ਨਾ ਕਰੋ ਗੱਲ ਨਾ ਕਰੋ ਗੱਲ ਨਾ ਕਰੋ ਗੱਲ ਨਾ ਕਰੋ
ਨੰਬਰ 1 ਅਮਰ ਹਸਪੀਟਲ ਆਏ ਜੀ ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ ਅੱਧੇ ਬੱਚੇ ਰਜਿੰਦਰਾ ਚ ਸੀ ਅਮਰ ਹਸਪੀਟਲ ਇੱਕ ਜਾਂ ਦੋ ਬੱਚੇ ਜੋ ਇਨਫੋਰਮੇਸ਼ਨ ਹੈ ਉਹ ਇੰਜਰਡ ਸੀ ਠੀਕ ਹੈ ਜੀ ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ
ਰਾਜਿੰਦਰਾ ਮੈਂ ਆਪ ਗਈ ਆਪ ਗਈ ਹਾਂ, ਆਪ ਗਈ ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਨਹੀਂ ਇੱਕ ਮਿੰਟ ਇੱਕ ਮਿੰਟ
ਕੋਈ ਜਸਟੀਫਿਕੇਸ਼ਨ
ਜਦੋਂ ਆਪਣਾ ਪੁੱਤ ਜਾਂਦਾ ਨਾ ਫਿਰ ਪਤਾ ਲੱਗਦਾ ਹੈ।
ਤੁਸੀਂ ਕਹਿ ਰਹੇ ਹੋ ਨਾ ਵੀ ਅਸੀਂ
ਸਾਰਾ ਕੁਝ ਪਤਾ
ਆਪਣੀ ਬੇਟੀ ਜਾਂਦੀ ਹੈ ਫਿਰ ਪਤਾ ਲੱਗਦਾ ਹੈ।
ਹਸਪੀਟਲ ਗਏ ਮੈਡਮ ਮੇਰਾ ਬੱਚਾ 4 ਵਜੇ ਪਤਾ ਲੱਗਿਆ ਸਾਰੇ ਅਸੀਂ ਸਾਰੇ ਸਾਰੇ
ਸਮਾਣਾ ਕਿਹੜਾ ਪਾਕਿਸਤਾਨ 'ਚ ਪੈਂਦਾ ਵੀ ਜਿਹੜਾ ਕਟਿਆ ਹੋਇਆ।
ਸਾਰੇ ਆਪਾਂ ਐ ਧੀਆਂ ਪੁੱਤਾਂ ਵਾਲੇ ਆ।
ਜਾਇਜ਼ ਸੁਣੋ ਇੱਕ ਮਿੰਟ ਦੁੱਖ ਹੈ ਉਹੀ ਕਹਿ ਰਹੀ ਦੇਖੋ ਮੈਂ ਅਸੀਂ ਗੁੱਸਾ ਨਹੀਂ ਕਰਦੇ
ਮੈਡਮ ਸਾਡਾ ਗੁੱਸਾ ਨਹੀਂ ਹੈ ਸਾਡਾ ਦੁੱਖ ਹੈ ਸਾਡਾ ਗੁੱਸਾ ਨਹੀਂ ਹੈ ਸਾਡਾ ਦੁੱਖ ਹੈ ਸਾਨੂੰ ਤਾਂ ਇਸ ਗੱਲ ਤੋਂ ਸਾਨੂੰ ਦੁੱਖ ਹੈ ਕਿ ਅਸੀਂ ਇੱਥੇ ਕਿਉਂ ਜੰਮੇ ਅਸੀਂ ਇੱਥੇ ਜੰਮੇ ਕਿਉਂ ਇਸ ਗੱਲ ਦਾ ਦੁੱਖ ਹੈ ਕਿ ਅਸੀਂ ਇੱਥੇ ਅਸੀਂ ਕਿਉਂ ਜੰਮੇ ਸਾਡੇ ਬੱਚੇ ਸਾਡੇ ਇੱਥੇ
ਤੁਹਾਡੇ ਆਉਣ ਨਾਲ ਮਲਮ ਲੱਗ ਜਾਣੀ ਸੀ ਪਰਿਵਾਰਾਂ ਦੇ ਜ਼ਖਮਾਂ ਤੇ ਹੋਰ ਕੋਈ ਗੱਲ ਨਹੀਂ। ਅਸੀਂ ਅਸੀਂ ਤਾਂ ਇਹ ਸੋਚਦੇ ਵੀ ਕਿਤੇ ਪਾਕਿਸਤਾਨ 'ਚ ਹੈ ਸਮਾਣਾ।
ਕਿੱਦਾਂ ਦੀ ਗੱਲ ਕਰ ਰਹੇ ਹੋ ਕਿੱਦਾਂ ਦੀ ਗੱਲ ਕਰ ਰਹੇ ਹੋ ਸਭ ਨੂੰ
ਕਿਉਂ ਆਏ ਉਹ ਤਾਂ ਐਵੇਂ ਖਤਮ ਹੋ ਗਏ
ਕੋਈ ਨਹੀਂ ਆਇਆ ਚਲੋ ਜੀ ਵਰੁਣ ਆਏ ਨੇ ਤੁਹਾਡੇ ਕੋਲੇ ਹਲੋ ਜੀ ਇਹ ਰਜਿੰਦਰਾ ਚ
ਸਾਡਾ ਬੱਚਾ ਸੀ
ਸਾਡੇ ਦੋ ਬੱਚੇ ਸਾਡੇ ਦੋ
ਅਮਰ ਚਾਹੇ ਸੀ ਮੈਮ ਅਮਰ
ਅਮਰ ਚ ਆਏ
ਬੱਚੇ ਮਰੇ ਆ ਮੈਂ ਆਪ
ਇਹਨਾਂ ਨੂੰ ਮਿਲ ਕੇ ਆਏ ਮੈਂ ਦੱਸਦੀ ਹਾਂ ਜੀ
ਹਾਂ ਮੈਂ ਕਹਿ
ਬਸ ਖਤਮ ਤੁਹਾਡੀ
ਜਦੋਂ ਅਸੀਂ
ਰਿਹਾ ਹਾਂ ਤੁਸੀਂ ਆ ਰਹੇ ਹੋ
ਡਿਊਟੀ ਉਸ ਤੋਂ ਬਾਅਦ
ਰਜਿੰਦਰਾ ਆਏ ਆ
ਨਹੀਂ
ਉਸ ਤੋਂ ਬਾਅਦ ਖਤਮ
ਬੱਚਿਆਂ ਦੇ ਆਪਰੇਸ਼ਨ ਆਈਸੀਯੂ 'ਚ ਸੀਗੇ ਅਸੀਂ ਥੱਲੇ
ਨਹੀਂ ਨਹੀਂ ਇੱਕ ਮਿੰਟ
ਸਮਾਣੇ ਤੁਸੀਂ ਦੱਸੋ ਕਦੋਂ ਪੈਰ ਪਾਇਆ
ਆ ਕੇ
ਸੁਣ ਤਾਂ ਲਿਓ
ਤੁਸੀਂ ਸਮਾਣੇ ਕਦੋਂ ਪੈਰ ਪਾਇਆ
ਬੱਚਿਆਂ ਨੂੰ ਦੇਖ ਕੇ ਉੱਥੇ ਐਮਐਲਏ
ਸੁਣ ਤਾਂ ਲਿਓ
ਇੱਕ ਮਿੰਟ ਤੁਸੀਂ ਸਮਾਣੇ ਕਦੋਂ ਪੈਰ ਪਾਇਆ ਬਸ
ਸਾਹਿਬ ਨੂੰ ਮਿਲ ਕੇ ਅਸੀਂ ਉੱਥੇ
ਸੁਣ
ਦੱਸ ਦਿਓ
ਮੰਤਰੀ ਜੀ ਵੀ ਆਏ ਨੇ ਪਰ ਤੁਸੀਂ ਉੱਥੋਂ ਬੱਚਿਆਂ ਕੋਲ ਅਵੇਲੇ ਉੱਥੇ ਸੀਗੇ ਉੱਪਰ ਤਾਂ ਕਰਕੇ ਅਸੀਂ ਬਾਹਰੋਂ ਬਾਹਰ ਚਲੇ
ਤਾਂ ਲਿਓ ਸੁਣ ਤਾਂ ਲਿਓ ਸੀਗੇ ਮਾਹੌਲ
ਚਲੋ ਮੈਂ ਕਹਿ ਰਿਹਾ ਜੀ ਮੰਨ ਗਿਆ ਤੁਸੀਂ ਆਏ ਸੀ ਠੀਕ ਹੈ ਉੱਥੇ
ਗਏ ਸਾਰੇ ਡਾਕਟਰਸ ਨੂੰ ਇੰਸਟਰਕਸ਼ਨ
ਤੁਹਾਨੂੰ ਮੈਡਮ ਪਤਾ ਸੀ ਵੀ ਸਮਾਨੇ ਵੀ ਬੱਚੇ ਹੈਗੇ ਨੇ
ਆਏ ਸੀ ਸਮਾਣੇ ਤਾਂ ਚਲੋ ਤੁਸੀਂ ਆਏ ਨਹੀਂ ਸਾਨੂੰ ਤਾਂ ਮਿਲੇ ਨਹੀਂ ਇਹਨਾਂ ਨੂੰ ਵੀ ਨਹੀਂ ਮਿਲੇ ਇਹਨਾਂ ਨੂੰ ਵੀ ਨਹੀਂ ਮਿਲੇ ਠੀਕ ਹੈ ਆ ਆ ਇਹਨਾਂ ਦਾ ਬੇਟਾ ਡਰਾਈਵਰ ਸੀ ਜਿਹੜਾ ਇਹਨਾਂ ਨੂੰ ਵੀ ਨਹੀਂ ਮਿਲੇ ਠੀਕ ਹੈ ਨਹੀਂ ਗੁੱਸਾ ਨਹੀਂ ਹੁਣ ਤੁਸੀਂ ਸੁਣੋ ਮੈਮ ਹੁਣ ਤੁਸੀਂ
ਇੱਕ ਮਿੰਟ ਇੱਕ ਇੱਕ ਮਿੰਟ ਮੈਂ ਇੱਕ ਤੁਹਾਡਾ ਬਿਲਕੁਲ ਗੁੱਸਾ ਜਾਇਜ਼ ਹੈ
ਹੁਣ ਤੁਸੀਂ ਸੁਣੋ
ਸੁਣੋ ਆ ਜਿਹੜੀ ਚੀਜ਼ਾਂ ਨੇ ਨਾਲ ਦੀ ਨਾਲ ਕਾਈਂਡਲੀ ਆਨਸਰ ਕਰੋ ਮੈਂ ਕੋਈ ਉਹ ਨਹੀਂ ਕਰ ਰਿਹਾ ਮੈਂ ਤਾਂ ਤੁਹਾਨੂੰ ਕਹਿ ਰਿਹਾ ਫਿਰ ਉਹੀ ਗੱਲ ਕੁਐਸਚਨ ਆ ਜਾਂਦਾ ਜਿੰਦਾ ਤੁਸੀਂ ਹਜੇ ਤੱਕ ਆਨਸਰ ਨਹੀਂ ਦੇ ਰਹੇ ਹਜੇ ਤੱਕ ਗੋਲਮੋਲ ਤੁਸੀਂ ਰੱਖਿਆ ਹੋਇਆ ਵੀ ਤੁਹਾਨੂੰ ਰੋਕਿਆ ਕਿੰਨੇ ਸੀ ਤੇ ਫਿਰ ਤੁਸੀਂ ਕਿਉਂ ਨਹੀਂ ਆਏ ਤੁਸੀਂ ਕਿਉਂ ਨਹੀਂ ਆਏ ਇਹ ਐਡੀ ਛੋਟੀ ਘਟਨਾ ਸੀ ਸਾਕਸ਼ੀ ਸਾਨੀ ਮੈਡਮ ਡੀਸੀ ਨੇ ਮਜੀਠਾ ਉੱਥੇ ਜਦੋਂ ਕਾਂਡ ਹੋਇਆ ਵਿਦਿਨ ਮੇਰੇ ਖਿਆਲ ਅੱਧਾ ਘੰਟਾ ਉਹਨਾਂ ਦੀਆਂ ਵੀਡੀਓਜ਼ ਆਣੀਆਂ ਸ਼ੁਰੂ ਹੋ ਗਈਆਂ ਸੀ ਉੱਥੇ ਮੰਜੇ ਤੇ ਬਹਿ ਕੇ ਸਾਰੇ ਪਰਿਵਾਰਾਂ ਨਾਲ ਬੈਠੇ ਸੀ ਤੁਸੀਂ ਕਿਉਂ ਨਹੀਂ ਆਏ
ਸੁਣ ਰਹੇ ਕਿਸੇ ਨੇ ਨਹੀਂ ਰੋਕਿਆ ਸੁਣ ਤਾਂ ਲਿਓ ਸੁਣ ਤਾਂ ਲਿਓ ਸੁਣ ਤਾਂ ਲਿਓ ਥੋੜਾ ਮਾੜਾ ਜਿਹਾ ਸੁਣ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸਰ ਇੱਕ ਮਿੰਟ
ਰੋਟੀ ਮੂੰਹ ਚ ਪਾ ਰਹੀ ਉਹਨਾਂ ਦੇ।
ਸਮਾਣਾ ਕਿਹੜਾ ਡਿਸਟ੍ਰਿਕਟ ਤੋਂ ਬਾਹਰ ਹੈ ਜੀ?
ਇੱਕ ਮਿੰਟ ਸੁਣ ਲਓ ਦੇਖੋ ਹਰ ਕਿਸੇ ਦਾ ਬਹਿ ਜਾਓ ਬਹਿ ਜਾਓ ਦੇਖੋ ਹਰ ਕਿਸੇ ਦਾ ਆਪਣਾ ਆਪਣਾ ਹੈਗਾ ਤੁਸੀਂ ਜਿ- ਮਾਹੌਲ ਸੀਗਾ ਤੁਹਾਨੂੰ ਲੱਗਦਾ ਹੈਗਾ ਕਿ ਦੋ ਦੋ ਰਾਤ
ਬਹਿ ਜਾਓ ਪਲੀਜ਼ ਸਾਰੇ ਬੈਠ ਜਾਓ ਬੈਠ ਬਹਿ ਜਾਓ ਸਾਰੇ ਬੈਠ ਜਾਓ ਪਲੀਜ਼ ਬਹਿ ਜਾਓ ਬਹਿ ਜਾਓ ਬੈਠ ਬੈਠੋ ਪਲੀਜ਼
ਬਹਿ ਜਾਓ ਪਿੱਛੇ ਪਿੱਛੇ।
ਹਰ ਕਿਸੇ ਨੂੰ ਫੋਟੋ ਵੀਡੀਓ ਦਾ ਰਹਿੰਦਾ ਹੈਗਾ ਮੇਰੇ ਤੋਂ ਨਹੀਂ ਦੇਖਿਆ ਜਾਂਦਾ ਕਿਸੇ ਨੂੰ ਮੈਂ ਪਤਾ ਦੇਖੋ ਹਰ ਕਿਸੇ ਦਾ ਆਪਣਾ ਹੈਗਾ ਮੇਰੇ ਤੋਂ ਨਹੀਂ ਦੇਖਿਆ ਜਾਂਦਾ ਕਿ ਮੈਂ ਕਿਸੇ ਨੂੰ ਰੋਂ।
ਬਿਠਾਓ ਮੈਡਮ ਬਿਠਾਓ ਥੋੜੀ ਹਵਾ।